ਮੈਂ ਇੱਕ ਮਾਸਟਰ ਦਾ ਮੁੰਡਾ ਜੀ, ਟੀਚਰ ਦਾ ਮੁੰਡਾ ਮੈਂ। ਇੱਕ ਵਾਰੀ ਮੇਰੇ ਪਿਤਾ ਜੀ ਮੈਨੂੰ ਕਹਿੰਦੇ, ਯਾਰ ਚੰਡੀਗੜ੍ਹ ਧਰਨਾ ਦੇਣਾ ਸੀ ਸਾਰੇ ਮਾਸਟਰਾਂ ਨੇ। ਮੈਂ ਕਿਹਾ ਅੱਛਾ ਜੀ, ਕਾਹਦੇ ਵਾਸਤੇ? ਤਨਖਾਹ ਨਹੀਂ ਵਧਾ ਰਹੇ ਸਾਡੀ। ਮੈਂ ਕਿਹਾ ਅੱਛਾ, ਕਿੰਨੇ ਕਿੰਨੀ ਤਨਖਾਹ ਤੁਹਾਡੀ ਹੁਣ? ਬਿਆਲੀ ਹਜ਼ਾਰ ਹੈ ਬਸ। ਮੈਂ ਕਿਹਾ ਚਾਰ ਜਵਾਕਾਂ ਨੂੰ ਕੁੱਟ ਕੇ ਦੋ ਦੇ ਕੰਨ ਫੜਾ ਕੇ ਘਰੇ ਆ ਜਾਂਦੇ ਹੋ, ਕਰਦੇ ਕੀ ਹੋ ਬਿਆਲੀ ਹਜ਼ਾਰ ਦਾ ਤੁਸੀਂ? ਨਹੀਂ ਨਹੀਂ, ਅਸੀਂ ਨੇਸ਼ਨ ਬਿਲਡਰ ਹਾਂ, ਟੀਚਰ ਨੇਸ਼ਨ ਬਿਲਡਰ ਹੈ। ਤੂੰ ਆ ਜੀਂ ਉੱਥੇ, ਥੋੜਾ ਜਿਹਾ ਵਧੀਆ ਲੱਗੂਗਾ ਯਾਰ, ਮੈਨੂੰ ਬਹੁਤ ਸਿਫਾਰਸ਼ਾਂ ਆ ਰਹੀਆਂ ਨੇ। ਉਦੋਂ ਮੈਂ ਕਲਾਕਾਰ ਸੀ, ਦੋ ਹਜ਼ਾਰ ਦੋ ਜਾਂ ਤਿੰਨ ਦੀ ਗੱਲ ਕਰ ਰਿਹਾ। ਮੈਂ ਕਿਹਾ ਜੀ ਮੈਂ ਆ ਜਾਊਂਗਾ, ਪਰ ਮੈਂ ਇੱਕ ਸਵਾਲ ਪੁੱਛੂੰਗਾ। ਕਹਿੰਦੇ ਕੀ? ਵੀ ਜਿੰਨੇ ਟੀਚਰ ਆਏ ਨੇ ਇਹਨਾਂ ਚੋਂ ਕਿੰਨਿਆਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਜਿੱਥੇ ਇਹ ਪੜ੍ਹਾਉਂਦੇ ਨੇ? ਕਹਿੰਦੇ ਵੀ ਨਹੀਂ ਪੜ੍ਹਦੇ ਹੋਣੇ, ਨੜਿਨਵੇਂ ਪਰਸੈਂਟ ਦੇ ਨਹੀਂ ਪੜ੍ਹਦੇ। ਮੈਂ ਕਿਹਾ ਕਿਉਂ ਨਹੀਂ ਪੜ੍ਹਦੇ? ਕਹਿੰਦੇ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੈਗੀ। ਮੈਂ ਕਿਹਾ ਤੁਸੀਂ ਆਪ ਕਹਿ ਰਹੇ ਹੋ ਨਾ ਇਹ? ਕਹਿੰਦੇ ਹਾਂ। ਮੈਂ ਕਿਹਾ ਫਿਰ ਲੋਕਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਕਰਨ ਦੇ ਵੱਧ ਪੈਸੇ ਮੰਗਣ ਚੱਲੇ ਹੋ ਉੱਥੇ ਤੁਸੀਂ? ਚੱਲ ਕਹਿੰਦੇ ਤੂੰ ਰਹਿਣ ਦੇ, ਤੂੰ ਐ ਤੂੰ ਨਾ ਆਈਂ ਉੱਥੇ। ਸਭ ਤੋਂ ਪਹਿਲਾਂ ਬਗਾਵਤ ਘਰਦਿਆਂ ਨਾਲ ਕਰਨੀ ਪਊਗੀ। ਭਗਤ ਸਿੰਘ ਹੋਰੀ ਵੀ ਪਹਿਲਾਂ ਘਰਦਿਆਂ ਨਾਲ ਲੜੇ ਸੀ, ਫੇਰ ਸਮਾਜ ਨਾਲ ਲੜ ਸਕਦੇ ਹੋ, ਫੇਰ ਸਿਸਟਮ ਨਾਲ ਲੜ ਸਕਦੇ ਹੋ। ਪਹਿਲਾਂ ਇੱਥੋਂ ਸ਼ੁਰੂ ਕਰਨਾ ਪਊਗਾ। ਆਪਾਂ ਕੀ ਲੈਣਾ? ਘਰਦੇ ਤਾਂ ਐਂ ਕਹਿੰਦੇ ਨੇ ਆਪਾਂ ਕੀ ਲੈਣਾ, ਕਿਉਂ ਨਹੀਂ ਲੈਣਾ ਵੀ ਆਪਾਂ? ਅਸੀਂ ਲੈਣਾ, ਸਾਡਾ ਸਮਾਜ ਹੈ, ਸਾਡਾ ਸਿਸਟਮ, ਅਸੀਂ ਬਦਲਾਂਗੇ ਇਹਨੂੰ।